ਵੀਹ ਸਤੰਬਰ ਦੋ ਹਜ਼ਾਰ ਪੱਚੀ ਨੂੰ ਸਾਹਿਤਕ ਮੰਚ ਭਗਤਾ ਦੀ ਮਹੀਨਾਵਾਰ ਇਕੱਤਰਤਾ ਹੋਈ। ਇਸ ਇਕੱਤਰਤਾ ਦੇ ਵਿੱਚ, ਇਸ ਮੀਟਿੰਗ ਦੇ ਵਿੱਚ ਅਲੱਗ-ਅਲੱਗ ਰੰਗ ਪੇਸ਼ ਹੋਏ ਤੇ ਆਓ ਦੇਖਦੇ ਹਾਂ ਆਪਾਂ ਕੱਲ੍ਹ ਦੀ ਇਸ ਮੀਟਿੰਗ ਦੇ ਕੁਝ ਅੰਸ਼।
ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ। ਮਾਝਾ ਦੁਆਬਾ ਹੜ੍ਹਾਂ ਨੇ ਘੇਰਿਆ, ਹੁਣ ਕੋਈ ਜੁਗਤ ਬਣਾਈਏ। ਲੰਗਰ ਲਾਉਣਾ ਕੰਮ ਸਿੰਘਾਂ ਦਾ, ਆਪਾਂ ਰਸਦ ਪਹੁੰਚਾਈਏ। ਭੁੱਖੇ ਮਰਦੇ ਨਿਆਣੇ ਨਿੱਕੇ, ਫੁਲਕੇ ਪਹੁੰਚ ਕਰਾਈਏ। ਰਾਜਾ ਰਾਜ ਕਰੇਂਦਿਆ ਮੈਂ ਗੱਲ ਸੁਣਾਵਾਂ ਭਾਰੀ, ਭਾਰੀ ਹੜ੍ਹ ਤੇਰੇ ਰਾਜ 'ਚ ਆ ਗਿਆ, ਰੋੜ੍ਹੀ ਖਲਕਤ ਸਾਰੀ। ਮੱਝਾਂ ਗਾਈਆਂ ਰੁੜ੍ਹੀਆਂ ਜਾਵਣ, ਫਸਲ ਰੋੜ੍ਹਤੀ ਪਿਆਰੀ। ਅੱਧੇ ਮਰ ਗਏ, ਅੱਧੇ ਰੁੜ੍ਹ ਗਏ, ਬੱਚੇ ਚੀਂਗ ਚੰਘਿਆੜੀ। ਪਟਿਆਲੇ ਵਿੱਚ ਚੜ੍ਹ ਗਈ ਨਾਲੀ, ਕਰਦੀ ਮਾਰੋ ਮਾਰੀ। ਵੀਰ ਵੀਰਾਂ ਦੀ ਮਦਦ ਕਰਦੇ, ਕਰਦੇ ਗੱਲ ਨਿਆਰੀ। ਬਿਆਸ ਤੇ ਸਤਲੁਜ ਬਣ ਗਏ ਦੁਸ਼ਮਣ, ਜਿਸ ਤੇ ਆਸ ਸੀ ਭਾਰੀ। ਹੈਲੀਕਾਪਟਰ ਤੇ ਕਰੇ ਸਵਾਰੀ, ਹੈਲੀਕਾਪਟਰ ਤੇ ਕਰੇ ਸਵਾਰੀ, ਕਿਉਂ ਸਿੱਧੂਆ ਮੱਤ ਮਾਰੀ। ਮਾਸਟਰ ਦਾ ਤੂੰ ਮੁੰਡਾ ਕਹਾਵੇਂ, ਗੱਲ ਨਾ ਮਾਸਟਰਾਂ ਵਾਲੀ। ਗੱਲ ਮੰਨ ਸਮਝ ਜਰਾ, ਬੌੜੂ ਜਗਤ ਦਾ ਵਾਲੀ।
ਵਿੱਚੋਂ ਇੱਕ ਵਾਰੀ ਕਿਹਾ ਸੀ ਪੁੱਟ ਲਿਆ ਪੈਰ। ਮਾਏ ਨੀ ਮਾਏ, ਤੇਰੇ ਵਿਹੜੇ ਵਿੱਚੋਂ ਇੱਕ ਵਾਰੀ ਕਿਹਾ ਸੀ ਪੁੱਟ ਲਿਆ ਪੈਰ। ਹਰ ਸਮੇਂ ਤਾਂਘ ਮੈਨੂੰ ਪਿੰਡ ਦੀ ਹੀ ਲੱਗੀ ਰਹਿੰਦੀ, ਬੰਨੀ ਬੈਠੀ ਰੋਜੀ ਵਿੱਚ ਸ਼ਹਿਰ, ਬੰਨੀ ਬੈਠੀ ਰੋਜੀ ਵਿੱਚ ਸ਼ਹਿਰ। ਇਸ ਸ਼ਹਿਰ ਵਿੱਚ ਮਾਏ ਹਰ ਪਾਸੇ ਰੌਲਾ ਰੱਪਾ, ਲੁੱਟ ਮਾਰ ਹੁੰਦੀ ਸਾਰਾ ਦਿਨ। ਲੱਸੀ ਤੇਰੇ ਰਿੜਕਣੇ ਦੀ ਪੀਣ ਨੂੰ ਨਸੀਬ ਕਿੱਥੇ, ਮਰ ਜਾਈਏ ਫੋਕੇ ਪਾਣੀ ਬਿਨ। ਸੋਲ ਫੁੱਲ ਸਾਰੇ ਇੱਥੇ ਰੁਲ ਖੁਲ ਮਰ ਜਾਂਦੇ, ਹਰ ਪਾਸੇ ਪਸਰਿਆ ਕਹਿਰ। ਮਾਏ ਨੀ ਮਾਏ, ਤੇਰੇ ਵਿਹੜੇ ਵਿੱਚੋਂ ਇੱਕ ਵਾਰੀ ਕਿਹਾ ਸੀ ਪੁੱਟ ਲਿਆ ਪੈਰ। ਨਾ ਹੀ ਕੋਈ ਸੱਥ ਜੁੜੇ ਹੱਸ ਕੇ ਜੋ ਗੱਲਾਂ ਕਰੇ, ਨਾ ਹੀ ਕੋਈ ਚਾਚਾ ਤਾਇਆ ਭਾਈ। ਪੈਸਾ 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 ਯਾਰ ਪੈਸਾ, ਮਾਈ ਬਾਪ ਸਭੋ, ਬਸ ਇੱਥੇ ਪੈਸਾ ਹੈ ਲੁਗਾਈ। ਨਾ ਹੀ ਤਾਈ ਚੰਦੋ, ਨਾ ਹੀ ਬਾਬਾ ਕਿਸ਼ਨਾ ਹੈ, ਮੰਗਦੇ ਜੋ ਸਾਰਿਆਂ ਦੀ ਖੈਰ। ਮਾਏ ਨੀ ਮਾਏ, ਤੇਰੇ ਵਿਹੜੇ ਵਿੱਚੋਂ ਇੱਕ ਵਾਰੀ ਕਿਹਾ ਅਸੀਂ ਪੁੱਟ ਲਿਆ ਪੈਰ। ਨਾ ਹੀ ਇੱਥੇ ਅੰਬਾਂ ਉੱਤੇ ਕੋਇਲ ਕਦੇ ਕੂਕਦੀ ਹੈ, ਬੇਲੇ ਵਿੱਚ ਦਿਸਦਾ ਨਹੀਂ ਪਾਲੀ। ਨਾਰਿਆਂ ਤੇ ਚੱਪਿਆਂ ਦੀ ਜੋਗ ਲੈ ਕੇ ਹਲ ਵਾਹੁੰਦਾ, ਦਿਸਦਾ ਨਹੀਂ ਹੇਕਾਂ ਲਾਉਂਦਾ ਹਾਲੀ। ਹਿੱਕ ਤਾਣੀ ਮਹਿਲ ਖੜੇ ਝੁੱਗੀਆਂ ਦੀ ਹਿੱਕ ਉੱਤੇ, ਬੰਦੇ ਦਾ ਹੈ ਬੰਦੇ ਨਾਲ ਵੈਰ।
ਹਿੱਕ ਤਾਣੇ ਮਹਿਲ ਖੜੇ ਝੁੱਗੀਆਂ ਦੀ ਹਿੱਕ ਉੱਤੇ, ਬੰਦੇ ਦਾ ਹੈ ਬੰਦੇ ਨਾਲ ਵੈਰ। ਮਾਏ ਨੀ ਮਾਏ, ਤੇਰੇ ਵਿਹੜੇ ਵਿੱਚੋਂ ਇੱਕ ਵਾਰੀ ਕਿਹਾ ਸੀ ਪੁੱਟ ਲਿਆ ਪੈਰ।
ਚਿੱਟੇ ਨੇ ਕਹਿਰ ਕਮਾ ਲਿਆ, ਚੂੜਾ ਭੰਨ ਸੁੱਟਿਆ ਸੁਹਾਗ ਦਾ। ਚਿੱਟੇ ਨੇ ਕਹਿਰ ਕਮਾ ਲਿਆ, ਚੂੜਾ ਭੰਨ ਸੁੱਟਿਆ ਸੁਹਾਗ ਦਾ। ਰੁੱਖਾਂ ਨੂੰ ਆਉਣ ਤਰੇਲੀਆਂ, ਮਾਲੀ ਰੁੱਠਿਆ ਵੇਖ ਪੰਜਾਬ ਦਾ। ਰੁੱਖਾਂ ਨੂੰ ਆਉਣ ਤਰੇਲੀਆਂ, ਮਾਲੀ ਰੁੱਸਿਆ ਵੇਖ ਪੰਜਾਬ ਦਾ।
ਇੱਧਰ ਕਣਕਾਂ ਉਧਰ ਕਣਕਾਂ, ਵਿੱਚ ਕਣਕਾਂ ਦੇ ਬੂਰ ਪਿਆ। ਇੱਧਰ ਕਣਕਾਂ ਉਧਰ ਕਣਕਾਂ, ਵਿੱਚ ਕਣਕਾਂ ਦੇ ਬੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ। ਭੁੱਲ ਹੁਣ ਜਾਣੀਆਂ ਨੇ ਖਿੱਦੋ ਦੀਆਂ ਬੱਚੀਆਂ, ਹਾਨਣਾ ਸਹੇਲੀਆਂ ਜੋ ਗਿੱਧੇ ਵਿੱਚ ਨੱਚੀਆਂ। ਭੁੱਲ ਹੁਣ ਜਾਣੀਆਂ ਨੇ ਖਿੱਦੋ ਦੀਆਂ ਬੱਚੀਆਂ, ਹਾਨਣਾ ਸਹੇਲੀਆਂ ਜੋ ਗਿੱਧੇ ਵਿੱਚ ਨੱਚੀਆਂ। ਤੇਰਾ ਦਾਣਾ ਪਾਣੀ ਅੱਜ ਤੈਨੂੰ ਖਿੱਚੀ ਜਾਂਦਾ, ਮੁੱਢ ਤੋਂ ਹੀ ਇਹ ਦਸਤੂਰ ਪਿਆ, ਮੁਟਿਆਰੇ ਜਾਣਾ ਦੂਰ ਪਿਆ।